ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਾਰਾਂ ਚੇਤ ਸ਼ਹਿਨਸ਼ਾਹੀ ਸੰਮਤ ਇੱਕ, Inder Ram ਦੇ ਗ੍ਰਹਿ ਧੰਗਾਲੀ। ਪੈਗੰਬਰ ਕਹਿਣ ਲੱਗੇ, ਐ ਨਜ਼ਾਨੀ ਮੁਰਸ਼ਦ, ਮਸ਼ਕੂਕ ਹੋ ਜਣਾਈਆ, ਸਾਨੂੰ ਮਿਲਣ ਦੀ ਤੇਰੇ ਕੋਲ ਨਹੀਂ ਫੁਰਸਤ, ਸਾਢੇ ਦਸ ਦੇ ਆਏ ਬੈਠੇ ਡੇਰੇ ਲਾਈਆ। ਜਨ ਭਗਤਾਂ ਦੀ ਦੂਰ ਕਰਕੇ ਮੈਲ ਦੁਰਮਤ, ਤੁਰਦੇ ਮੇਲੇ ਰਿਹਾ ਮਿਲਾਈਆ। ਅਸੀਂ ਸਦੀ ਅਸੀਂ ਚੌਦ੍ਹਵੀਂ ਸਦੀ ਦੇ ਫਕੀਰਾਂ ਦੀ ਦੱਸਣ ਆਏ ਗੁਰਬਤ, ਜੋ ਮਗਰੂਰੀ ਵਿੱਚ ਰਖਾਈਆ। ਜਿਸ ਵਿਧ ਸਾਨੂੰ ਮਿਲ ਗਈ ਅਖੀਰੀ ਰੁਖਸਤ, ਛੁੱਟੀ ਸਭ ਨੂੰ ਦੇ ਕਰਾਈਆ। ਰਾਹ ਤੱਕੇ ਮੌਤ ਮਲਕਤ, ਮਲਕੀਅਤ ਵੇਖੇ ਜਗਤ ਲੁਕਾਈਆ। ਜਿਸ ਵਿਧ ਸਾਨੂੰ ਮਿਲ ਗਈ ਅਖੀਰੀ ਰੁਖਸਤ, ਛੁੱਟੀ ਸਭ ਨੂੰ ਦੇ ਕਰਾਈਆ। ਰਾਹ ਤੱਕੇ ਮੌਤ ਮਲਕਤ, ਮਲਕੀਅਤ ਵੇਖੇ ਜਗਤ ਲੁਕਾਈਆ। ਤੇਰੇ ਭਗਤਾਂ ਦੀ ਤੇਰੇ ਭਗਤਾਂ ਦੀ ਅਸੀਂ ਕਰਨ ਆਏ ਉਲਫਤ, ਤਰੀਫਾਂ ਵਿੱਚ ਜਸ ਗਾਈਆ। ਇਹਨਾਂ ਦੀ ਹੱਲ ਕਰਦੇ ਮੁਸ਼ਕਲ, ਮੁਸ਼ਕਲਾਤ ਦੇ ਕਟਾਈਆ। ਅਜ਼ੀਜ਼ ਪਿਆਰੇ ਬਣਾ ਖੁਸ਼ ਦਿਲ, ਖੁਸ਼ੀਆਂ ਰੰਗ ਰੰਗਾਈਆ। ਕਾਇਰ ਪਾਜੀ ਨਾ ਬਣਾਵੀਂ ਬੁਜ਼ਦਿਲ, ਜੋ ਤੈਨੂੰ ਜਾਣ ਭੁਲਾਈਆ। ਇਹਨਾਂ ਦਾ ਲੇਖਾ ਰਹੇ ਨਾ ਬਿਲਕੁਲ, ਕੁੱਲ ਦੇ ਮਾਲਕ ਕੁਲਾਂ ਦੇਣੀਆਂ ਤਰਾਈਆ। ਤੇਰਾ ਕੋਈ ਨਾ ਲੱਗੇ ਮੁੱਲ, ਮੁਫਤ ਬੇੜੇ ਲੈ ਚੜਾਈਆ। ਜੇ ਤੈਨੂੰ ਜਾਵਣ ਭੁੱਲ ਅਭੁੱਲ, ਤੂੰ ਨਾ ਦੇਣਾ ਭੁਲਾਈਆ। ਤੇਰਾ ਦਵਾਰਾ ਸੱਤ ਦਾ ਗਿਆ ਖੁੱਲ, ਖੁਸ਼ੀ ਵੇਖੇ ਖਲਕ ਖੁਦਾਈਆ। ਤੇਰਿਆਂ ਭਗਤਾਂ ਦੀ ਸ਼ਮਾ ਨਾ ਹੋਵੇ ਗੁੱਲ, ਪ੍ਰਭੂ ਤੂੰ ਪਰਵਾਨਾ ਬਣ ਕੇ ਆਪ ਇਹਨਾਂ ਦੀ ਭੇਟ ਚੜਾਈਆ। ਤੇਰਾ ਬੂਟਾ ਲੋਕ ਮਾਤ ਨਾ ਜਾਵੇ ਹੁੱਲ, ਪੱਤ ਡਾਲੀ ਦੇਣੀ ਮਹਿਕਾਈਆ। ਸੱਚ ਪ੍ਰੀਤੀ ਜਾਵਣ ਘੋਲ ਘੁੱਲ, ਘੁੰਮਣ ਘੇਰੀ ਵਿੱਚੋਂ ਬਾਹਰ ਦੇਣਾ ਕਢਾਈਆ। ਜਨਮ ਜਨਮ ਕਰਮ ਕਰਮ ਵਿੱਚ ਜਾਣ ਨਾ ਰੋਲ, ਚੁਰਾਸੀ ਗੇੜ ਨਾ ਕੋਈ ਵਿਖਾਈਆ। ਤੇਰਾ ਨਾਮ ਭੰਡਾਰਾ ਅਨਮੁੱਲ, ਅਨਮੋਲਕ ਨਜ਼ਰੀ ਆਈਆ। ਜਿਨ੍ਹਾਂ ਨੇ ਮਸਤਕ ਲਾ ਲਈ ਤੇਰੀ ਧੂਲ, ਦਇਆ ਧਰਮ ਸੰਤੋਖ ਹੈ ਉਹਨਾਂ ਝੋਲੀ ਪਾਈਆ। ਅੱਗੇ ਲੈਣ ਵਾਲਾ ਰਹੇ ਨਾ ਕੋਈ ਮਸੂਲ, ਰਾਏ ਧਰਮ ਸਿਰ ਨਾ ਸਕੇ ਉਠਾਈਆ। ਤੇਰੇ ਪ੍ਰੇਮ ਪਿਆਰ ਮੁਹੱਬਤ ਵਿੱਚ ਰਹਿਣ ਸਦਾ ਮਸ਼ਗੂਲ, ਤੇਰੇ ਪ੍ਰੇਮ ਪਿਆਰ ਮੁਹੱਬਤ ਵਿੱਚ ਰਹਿਣ ਸਦਾ ਮਸ਼ਗੂਲ। ਇੱਕੋ ਰੰਗ ਦੇਣਾ ਵਿਖਾਈਆ, ਆਪਣੀ ਕਰਨੀ ਦਾ ਲੇਖਾ ਲੈਣਾ ਵਸੂਲ, ਅਸਲ ਸਭ ਦੀ ਝੋਲੀ ਪਾਈਆ। ਮਿਲਣੀ ਹੱਕ ਦਾ ਬਣ ਮਹਿਬੂਬ, ਮੁਹੱਬਤ ਨਾਲ ਵੱਜੇ ਵਧਾਈਆ। ਅਰਸ਼ ਫਰਸ਼ ਤੋਂ ਉੱਚਾ ਦੱਸਣਾ ਅਰੂਜ, ਬਿਨਾਂ ਅਰਜ਼ ਬੇਨਤੀ ਉਸ ਦੁਆਰੇ ਦੇਣਾ ਬਹਾਈਆ। ਆਪਣੀ ਕਿਰਪਾ ਨਾਲ ਰੱਖਣਾ ਮਹਿਫੂਜ਼, ਚਾਰ ਕੁੰਟ ਹੋਣਾ ਸਹਾਈਆ। ਤੁਰ ਦਰਗਾਹੀ ਪੜਾਉਣਾ ਹਰੂਫ, ਬੇਹਰਫੇ ਆਪਣਾ ਦੇਣਾ ਸਮਝਾਈਆ।
ਧੁਰ ਦਰਗਾਹੀ ਪੜ੍ਹਾਉਣਾ ਹਰੂਫ, ਬੇਹਰਫ ਆਪਣਾ ਦੇਣਾ ਸਮਝਾਈਆ। ਜਿਸ ਦੀ ਨਾ ਕੋਈ ਮਿਸਾਲ ਨਾ ਪ੍ਰੂਫ, ਨਾ ਸ਼ਨਾਖਤ ਕਰੇ ਕੋਈ ਕਰਾਈਆ, ਨਾ ਸ਼ਨਾਖਤ ਸਕੇ ਕੋਈ ਕਰਾਈਆ। ਸੱਚ ਦੁਆਰੇ ਵਾੜ ਕੇ ਆਪਣੇ ਹਦੂਦ, ਬਿਨਾਂ ਹੁਜਰ ਤੋਂ ਹੁਜਰਾ ਦੇਣਾ ਵਿਖਾਈਆ। ਜਿੱਧਰ ਵੇਖੂੰ ਨਜ਼ਰ ਆਵੇ ਮੌਜੂਦ, ਜਿੱਧਰ ਵੇਖੂੰ ਨਜ਼ਰ ਆਵੇ ਮੌਜੂਦ, ਮੁਅੱਜ਼ਜ਼ ਹੋ ਕੇ ਆਪਣੀ ਸੇਵ ਕਮਾਈਆ। ਅੱਗੇ ਭਗਤਾਂ ਤੋਂ ਲਿਖਾਉਂਦਾ ਨਾ ਰਹੀਂ ਕੋਈ ਖਤੂਤ, ਘਰ ਸੁੱਤਿਆਂ ਦਰਸ ਦੇਣਾ ਵਿਖਾਈਆ। ਵੇਖੀਂ ਕਿਸੇ ਦੇ ਕਰਮਾਂ ਦੀ ਨਾ ਵੇਖੀਂ ਕਰਤੂਤ, ਵੇਖੀਂ ਕਿਸੇ ਦੇ ਕਰਮਾਂ ਦੀ ਨਾ ਵੇਖੀਂ ਕਰਤੂਤ, ਨਿਹਕਰਮੀ ਹੋ ਕੇ ਪਾਰ ਲੰਘਾਈਆ। ਤੇਰੇ ਪਿਆਰਿਆਂ ਦਾ ਪ੍ਰੇਮ ਨਾ ਹੋਵੇ ਗਰੂਬ, ਸੂਰਜ ਚੰਦ ਬੈਠਣ ਮੁਖ ਛੁਪਾਈਆ। ਕੀ ਹੋਇਆ ਮੁਹੰਮਦ ਕਹੇ, ਕੀ ਹੋਇਆ ਮੁਹੰਮਦ ਕਹੇ, ਸਾਨੂੰ ਦੱਸ ਦਿੱਤਾ ਹਜਰਾ ਦਰੂਦ। ਕੀ ਹੋਇਆ ਮੁਹੰਮਦ ਕਹੇ, ਸਾਨੂੰ ਦੱਸ ਦਿੱਤਾ ਹਜ਼ਾਰਾਂ ਦਰੂਦ। ਇਸਮ ਆਜ਼ਮ ਦਿੱਤਾ ਜਣਾਈਆ, ਅਸੀਂ ਸਾਰੇ ਦੇਵਣ ਆਏ ਸਬੂਤ, ਸ਼ਹਾਦਤ ਨਾਲ ਗਵਾਹੀਆ। ਤੇਰਾ ਨਾਉ ਪੁਖਤਾ ਮਜ਼ਬੂਤ, ਜਿਸ ਨੂੰ ਸਕੇ ਨਾ ਕੋਈ ਤੁੜਾਈਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜਿਸ ਕਹਿ ਲਿਆ ਕਲਬੂਤ, ਉਹ ਕਲਮਿਆਂ ਵਿੱਚ ਫੇਰ ਕਦੇ ਨਾ ਆਈਆ। ਅਸੀਂ ਸਾਰੇ ਦੇਵਣ ਆਏ ਸਬੂਤ, ਸ਼ਹਾਦਤ ਨਾਲ ਗਵਾਹੀਆ। ਤੇਰਾ ਨਾਉ ਪੁਖਤਾ ਮਜ਼ਬੂਤ, ਜਿਸ ਨੂੰ ਸਕੇ ਨਾ ਕੋਈ ਤੁੜਾਈਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜਿਸ ਕਹਿ ਲਿਆ ਕਲਬੂਤ, ਉਹ ਕਲਮਿਆਂ ਵਿੱਚ ਫੇਰ ਕਦੇ ਨਾ ਆਈਆ। ਤੇਰੀ ਮੰਜ਼ਲ ਵੇਖੇ ਮਕਸੂਦ, ਚੜ੍ਹ ਕੇ ਨੂਰ ਖੁਦਾਈਆ। ਤਤ ਵਿਛੋੜਾ ਹੋ ਜਾਏ ਵਜੂਦ, ਨੂਰ ਨੂਰ ਰੁਸ਼ਨਾਈਆ। ਤੇਰੇ ਪ੍ਰੇਮ ਪਿਆਰ ਦੀ ਚੰਗਿਆੜੀ, ਕਾਮ ਕ੍ਰੋਧ ਬਾਰੂਦ ਹੰਕਾਰ ਦੇਵੇ ਜਲਾਈਆ। ਇਹਨਾਂ ਗਰੀਬਾਂ ਨਿਮਾਣਿਆਂ ਦਾ ਕਾਰਜ ਆ ਜਾਵੇ ਸੂਤ, ਅਸੂਤੇ ਮਿਲਣਾ ਚਾਈ ਚਾਈਆਂ। ਦੁਖੀਆਂ ਦਾ ਮੇਟ ਕੇ ਦੂਖ, ਦਰਦੀਆਂ ਦੀ ਦਰਦ ਵੰਡਾਈਆ। ਜੇ ਕਿਸੇ ਦਾ ਕੋਈ ਲੈਣਾ ਹੈਗਾ, ਉਹ ਵੀ ਕਰਜ਼ਾ ਮਨਸੂਖ, ਆਪਣਾ ਹੁਕਮ ਸਾਦਰ ਇੱਕ ਕਰਾਈਆ। ਤੇਰੇ ਵਿੱਚ ਹੱਕ ਤੌਫੀਕ, ਤੇਰੇ ਵਿੱਚ ਹੱਕ ਤੌਫੀਕ, ਹੁਕਮ ਵਿੱਚ ਵਡਿਆਈਆ। ਜੇ ਚਾਹੇ ਸੋ ਕਰ ਦੇਵੇਂ ਮੌਕੂਫ, ਹੁਕਮੇ ਨਾਲ ਮਨਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਪੈਗੰਬਰ ਕਹਿਣ ਅਸੀਂ ਵੇਖਣ ਆਏ ਲੁਗਾਤ, ਜਿਹੜੀ ਆਪਣੇ ਵਿੱਚ ਛੁਪਾਈਆ। ਕੁਛ ਉਸ ਦੇ ਦਸ ਅਲਫਾਜ਼, ਕੁਛ ਕੁਛ ਉਸ ਦੇ ਦਸ ਅਲਫਾਜ਼, ਜੋ ਮੁਜ਼ੱਕਰ ਮੁਅੰਨਸ ਦੋਵੇਂ ਰੂਪ ਨਜ਼ਰੀ ਆਈ ਨਜ਼ਰ ਨਾ ਆਈਆ। ਕੁਛ ਉਸ ਦੇ ਦਸ ਅਲਫਾਜ਼ ਜੋ ਮੁਜ਼ੱਕਰ ਮੁਅੰਨਸ ਦੋਵੇਂ ਰੂਪ ਨਜ਼ਰ ਨਾ ਆਈਆ। ਜਿਸ ਦੇ ਵਿੱਚ ਆਦ ਜੁਗਾਦੀ ਸਵਾ ਲੱਖ ਬਿਨ ਨੰਬਰੀਆਂ ਦਿੱਤੇ ਪ੍ਰਗਟਾਈਆ।
ਕੁਛ ਉਸ ਦੇ ਦਸ ਅਲਫਾਜ਼ ਜੋ ਮੁਜ਼ੱਕਰ ਮੁਅੰਨਸ ਦੋਵੇਂ ਰੂਪ ਨਜ਼ਰ ਨਾ ਆਈਆ, ਜਿਸ ਦੇ ਵਿੱਚ ਆਦਿ ਜੁਗਾਦੀ ਸਵਾ ਲੱਖ ਬਿਨਾਂ ਨੰਬਰੀਆਂ ਦਿੱਤੇ ਪ੍ਰਗਟਾਈਆ। ਜੁਗ ਚੌਂਕੜੀ ਦਾ ਲਿਖਿਆ ਰਿਵਾਜ, ਗੁਰੇ ਅਵਤਾਰਾਂ ਪੀਰ ਪੈਗੰਬਰਾਂ ਸੇਵਾ ਸਮਝਾਈਆ, ਜਿਸ ਦਾ ਲੇਖਾ ਦੱਸੇ ਅਬਿਨਾਸ਼ੀ ਕਰਤਾ ਸੀਸ ਤੇ ਪਹਿਨਣਾ ਤਾਜ, ਤਾਜਰ ਹੋ ਤਾਜਰ ਦੋ ਜਹਾਨਾਂ ਨਜ਼ਰੀ ਆਈਆ, ਤਾਜਰ ਦੋ ਜਹਾਨਾਂ ਨਜ਼ਰੀ ਆਈਆ। ਪੈਗੰਬਰਾਂ ਨੂੰ ਭੁੱਲਣੀ ਨਿਮਾਜ਼, ਭਗਤਾਂ ਦਾ ਖੋਲ੍ਹਣਾ ਆਗਾਜ਼, ਪਰਦਾ ਚੁਕਾਉਣਾ ਰਾਜ਼, ਸਮਾਜ ਇੱਕੋ ਦੇਣਾ ਵਿਖਾਈਆ। ਵੇਖਣ ਮਾਰ ਕੇ ਝਾਤ, ਵੇਖਣਾ ਮਾਰ ਕੇ ਝਾਤ, ਖੋਲ੍ਹ ਕਿਵਾੜੀ ਤਾਕ, ਅੱਠੇ ਪਹਿਰ ਇੱਕੋ ਕਰ ਪ੍ਰਭਾਤ, ਆਤਮ ਪਰਮਾਤਮ ਦੇ ਕੇ ਸਵਾਦ, ਰਸਨਾ ਜਿਹਵਾ ਰਸ ਦੇਣੇ ਭੁਲਾਈਆ। ਵਿਖਾਉਣਾ ਖੇਲ ਤਮਾਸ਼, ਮੰਡਲ ਵਿਖਾਉਣੀ ਰਾਸ, ਗੋਪੀ ਕਾਹਨ ਰੱਖਣੇ ਪਾਸ, ਮੁਖ ਘੁੰਗਟ ਨਾ ਕੋਇ ਜਣਾਈਆ। ਭਗਤਾਂ ਨੂੰ ਦੇਣੀ ਦਾਤ, ਗੁਰਮੁਖਾਂ ਨੂੰ ਸੱਚ ਸੁਗਾਤ, ਨਿਮਾਣਿਆਂ ਦੀ ਪੁੱਛਣੀ ਬਾਤ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਤ ਸਰੂਪ ਹੋ ਕੇ ਵਸਣਾ ਸਾਥ, ਸਾਂਝੇ ਯਾਰ ਆਪਣਾ ਰੰਗ ਰੰਗਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।